19 ਤਰੀਕ ਸ਼ਾਮ ਨੂੰ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਭੋਗਲਾ ਪਿੰਡ ਦੇ ਵਿੱਚ ਗੋਲੀ ਚੱਲ ਗਈ ਹੈ ਜਦੋਂ ਅਸੀਂ ਮੌਕੇ ਤੇ ਗਏ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਜਿਹੜੀ ਗੋਲੀ ਹੈ ਚਾਰ ਜਣਿਆਂ ਦੇ 12 ਬੋਰ ਤੇ ਦੋ ਫਾਇਰ ਵਜੇ ਆ ਜਿਹੜਾ ਅਮਰਜੀਤ ਸਿੰਘਾ ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ ਸੀ ਹਸਪੀਟਲ ਜਾ ਕੇ ਤੇ ਦੂਜੇ ਜਣੇ ਪੀਜੀਆਈ ਰੈਫਰ ਹੋ ਗਏ ਸੀ ਇੱਕਦਮ ਬੜਾ ਸੈਂਸਰੀ ਖੇ ਦੇ ਇਹ ਇਨਸੀਡੈਂਟ ਹੋਇਆ ਸੀ ਜਿਹਦੇ ਨਾਲ ਸਾਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀਗਾ ਜੋ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਵਰੁਣ ਸ਼ਰਮਾ ਜੀ ਏਐਸਪੀ ਡੀ ਸਾਹਿਬ ਸ਼੍ਰੀ ਗੁਰਵੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ੇਟ ਸਾਡੇ ਘਨੌਰ ਦੀ ਟੀਮ ਨੇ ਅਸੀਂ ਸਾਰੀਆਂ ਟੀਮਾਂ ਮਤਲਬ ਤਵਖਵਾ ਏਰੀਆ ਚ ਭੇਜਤੀਆਂ ਤੇ ਉਹ ਉਸਦੇ ਨਾਲ ਹੀ ਜਿਹੜਾ ਇਹਨਾਂ ਦੋਸ਼ੀਆਂ ਦੇ ਖਿਲਾਫ ਦੋ ਦੋਸ਼ੀਆਂ ਦੇ ਅਮਰਿੰਦਰ ਸਿੰਘ ਤੇ ਦੀ ਘਰ ਵਾਲੀ ਦਲਜੀਤ ਕੌਰ ਦੇ ਖਿਲਾਫ ਐਫਆਈਆਰ ਨੰਬਰ 41 ਅੰਡਰ ਸੈਕਸ਼ਨ 103 ਬੀਐਨਐਸ 25275498 ਦੇ ਤਹਿਤ ਐਫਆਈਆਰ ਦਰਜ ਕਰਕੇ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਦੋਨੇ ਦੋਸ਼ੀ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਉਹ ਫੜ ਲਏ ਤੇ ਦਰਾਂਨੇ ਰਿਮਾਂਡ ਉਹਨਾਂ ਤੋਂ ਜਿਹੜੀ ਵਰਤੀ ਹੋਈ 12 ਬੋਰ ਦੀ ਉਹ ਵੀ ਰਿਕਵਰ ਕਰਾ ਲਈ ਗਨ ਤੇ ਨਾਲ ਹੀ ਜਿਹੜੇ ਖੋਲ ਵੀ ਰਿਕਵਰ ਕਰਾ ਲਏ ਤੇ ਇਹ ਇਹ ਕਿਹੜੀ ਘੰਟਿਆਂ ਐਸਐਚਓ ਨੇ ਤੇ ਟੀਮ ਨੇ ਮਤਲਬ ਬੜਾ ਅੱਛੀ ਤਰ੍ਹਾਂ ਫੌਰਨ ਕੰਮ ਕਰਕੇ ਬੜਾ ਵਧੀਆ ਕੰਮ ਕੀਤਾ ਸਰ ਜਿਹੜੀ ਇਹ ਇੰਨੀ ਗੋੜੀ ਚੱਲੀ ਕਿਉਂ ਕੀ ਕਾਰਨ ਬਣਿਆ ਸਰ ਇਹ ਕਾਰਨ ਜੀ ਇਹਨਾਂ ਦਾ ਬਾਕੀ ਦਾ ਇਹ ਤਫ਼ਤੀਸ਼ ਜਾਰੀ ਹੈ ਰਿਮਾਂਡ ਤੇ ਨੇ ਪਰ ਜੋ ਹੁਣ ਤੱਕ ਦੀ ਗੱਲ ਪਤਾ ਲੱਗੀ ਆ ਇਹ ਕੋਈ ਉਥੇ ਗਲੀ ਦੇ ਵਿੱਚ ਕੋਈ ਪਾਣੀ ਪੂਣੀ ਦਾ ਰੌਲਾ ਸੀਗਾ ਕੋਈ ਟੋਇਆ ਪੁੱਟਿਆ ਹੋਇਆ ਸੀਗਾ ਉਹਦੇ ਵਿੱਚ ਥੋੜੀ ਥੋੜੀ ਵਾਦੀ ਵਾਦੀ ਜ਼ਿਆਦਾ ਵਧ ਗਈ ਸੀ ਤੇ ਇਹਨਾਂ ਨੇ ਅਮਰਿੰਦਰ ਸਿੰਘ ਉਹਨਾਂ ਨੇ ਤੈਸ਼ ਚ ਆ ਕੇ ਦਿੱਤੇ ਦੋ ਅਮਰਿੰਦਰ ਸਿੰਘ ਦੇ ਜਿਹੜੇ ਕੋਈ ਮਿਸਿਸ ਦਾ ਵੀ ਰੋਲ ਸੀ ਜਿਹੜਾ ਹਾਂਜੀ ਇਹ ਇਕੱਠੇ ਹੀ ਸੀਗੇ ਜੀ ਇਹਨਾਂ ਦਾ ਵੀ ਨਾਮ ਵਿੱਚ ਹੈ ਮਿਸਿਸ ਦਾ ਵੀ ਰੋਲ ਸੀ ਇਹ ਦੋਨੇ ਹੀ ਸੀਗੇ ਇਹ ਦੋਨਾਂ ਦੇ ਕਾਰਵਾਈ ਕੀਤੀ ਆ ਉਹਨੇ 12 ਬੋਰ ਇਹਨੂੰ ਫੜਾਈ ਆਏ ਨੇ ਫਾਇਰ ਕੀਤਾ ਜੀ ਤੇ ਜਲਦੀ ਤੈਸ਼ ਦੇ ਵਿੱਚ ਆ ਗਿਆ ਹੈ ਜੇਕਰ ਉਹਨਾਂ ਦਾ ਰਿਜ਼ਲਟ ਇਹ ਮੜਾ ਹੀ ਹੈ ਜੀ ਰਿਜ਼ਲਟ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਛੋਟੀਆਂ-ਛੋਟੀਆਂ ਲੜਾਈਆਂ ਨੂੰ ਇਹਨਾਂ ਨਹੀਂ ਵਧਾਉਣਾ ਚਾਹੀਦਾ ਇਹ ਦੇਖੋ ਇਹ ਕਿੰਨੀ ਛੋਟੀ ਜਿਹੀ ਲੜਾਈ ਸੀ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਗਵਾਂਡੀ ਜਿਹੜੀ ਆਮ ਗਵਾਂਡੀ ਦੀ ਲੜਾਈ ਹੁੰਦੀ ਹੈ ਤੇ ਇਹਨਾਂ ਨੇ ਜਿਹੜਾ ਇਹਨਾਂ ਕੋਲੇ ਵੈਪਨ ਸੀ 12 ਬੋਰ ਲਾਇਸੈਂਸੀ ਵੈਪਨ ਸੀ ਇਹ ਸਿਕਿਉਰਟੀ ਗਾਰਡ ਲੱਗਾ ਹੋਇਆ ਸੀ ਐਚਡੀ ਐਫਸੀ ਬੈਂਕ ਚ ਬਰਿੰਦਰ ਸਿੰਘ ਜਿਹੜਾ ਦੋਸ਼ੀ ਹੈ ਇਹਨੇ ਮਤਲਬ ਬਿਨਾਂ ਕੁਝ ਦੇਖਦੇ ਹੋਏ ਦੋ ਫਾਇਰ ਸਿੱਧੇ ਉਹਨਾਂ ਦੇ ਮਾਰੇ ਜਿਹੜੇ ਚਾਰ ਜਣੇ ਦੇ ਲੱਗੇ ਉਹਨਾਂ ਦੀ ਵੀ ਹਾਲਤ ਗੰਭੀਰ ਆ ਪਰ ਹੁਣ ਆਊਟ ਆਫ ਡੇਂਜਰ ਦੇ ਉਦੋਂ ਦੇ ਪੀਜੀਐ داخل ਨੇ ਤਿੰਨ ਜਾਨੇ ਇੱਕ ਅਮਰਜੀਤ ਦੀ ਕੁੜੀ ਆ 22 ਸਾਲ ਦੀ ਕੁਸ਼ਪ੍ਰੀਤ ਕੌਰ ਤੇ ਹਰਜੋਤ ਸਿੰਘ ਤੇ ਜਗਦੀਪ ਸਿੰਘ ਦੋ ਜਾਨੇ ਹੋਰ ਨੇ ਇਹ ਛੋਟੀ ਜਿਹੀ ਲੜਾਈ ਜਿਹੜੀ ਆ ਇੰਨਾ ਖੂਨੀ ਨਾਲੇ ਦੋਨੇ ਪਰਿਵਾਰ ਹੀ ਖਤਮ ਹੋ ਗਏ ਇਹ ਸੇ ਜੀ ਸਰਕਾਰੀ ਟੁੱਟੀ ਹੋਈਏ ਗਲੀਆਂ ਚ ਲੱਗਦੀਆਂ ਸਨ ਹਾਂਜੀ ਟੁੱਟੀ ਨਹੀਂ ਜੀ ਕੋਈ ਟੋਆ ਟੂਆ ਸੀਗਾ ਟੁੱਟੀ ਦਾ ਤਾਂ ਕੋਈ ਰੌਲਾ ਸੀਗਾ ਟੋਆ ਸੀ ਸਰਕਾਰੀ ਇਹ ਜੇ ਤਫਤੀਸ਼ ਹੈ ਜੀ ਸਰਕਾਰੀ ਦਾ ਕੰਮ ਕਰਕੇ ਚਲੇ ਜਾਂਦੇ ਆ ਤਾਂ ਬਾਅਦ ਚ ਐਵੇਂ ਗਲੀ ਨਾਲੀਆਂ ਦੇ ਥੋੜੇ ਥੋੜੇ ਰੌਲੇ ਆ ਉਹਦੇ ਕਰਕੇ ਇਨੀ ਜਲਾਇ ਗਟਾਈ ਵੱਧ ਗਈ। ਮੈਂ ਇਹ ਕਹਿਣਾ ਚਾਹੁੰਦਾ ਸਰ ਜੀ ਹੋਰ ਜਿਹੜੇ ਟੈਕ ਚ ਆ ਜਾਂਦੇ ਆ ਨੌਜਵਾਨ ਬਾਰੇ। ਮੈਂ ਜੀ ਇਹਦੇ ਚ ਇਹੀ ਕਹਿਣਾ ਚਾਹੁੰਦਾ ਵੀ ਇਹ ਮਾੜਾ ਮੋਟਾ ਇੰਨਾ ਗਰਮੀ ਚ ਨਹੀਂ ਆਉਣਾ ਚਾਹੀਦਾ। ਇਹ ਵੀ ਦੇਖੋ ਪਰਿਵਾਰ ਮਤਲਬ ਜਿਨ੍ਹਾਂ ਦਾ ਮਰਿਆ ਪਰਿਵਾਰ ਉਹਨਾਂ ਦੇ ਵੀ 4 ਜੀ ਮਤਲਬ ਜ਼ਖਮੀ ਹੋ ਗਏ, 3 ਜੀ ਜ਼ਖਮੀ ਹੋ ਗਏ, 1 ਦੀ ਡੈਥ ਹੋ ਗਈ, ਸਾਰਾ ਪਰਿਵਾਰ ਉਹਨਾਂ ਦਾ ਰੋ ਗਿਆ। ਇਹ ਵੀ ਅਸੀਂ ਫੜ ਲਏ। ਇਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਹੋ ਗਿਆ। ਇਹ ਇਹ ਦੋਨੇ ਪਰਿਵਾਰ ਹੀ ਖਤਮ ਹੋ ਗਏ ਜੀ ਤੇ ਇਹ ਜਿਹੜੀਆਂ ਛੋਟੀਆਂ ਛੋਟੀਆਂ ਲੜਾਈਆਂ ਇਹਦੇ ਤੇ ਇੰਨਾ ਨਹੀਂ ਬਤਾਉਣਾ ਚਾਹੀਦਾ ਕਿ ਕਈ ਵਾਰੀ ਕੋਈ ਮਤਲਬ ਵੱਡਾ ਨੁਕਸਾਨ ਹੋ ਜਾਂਦਾ ਇਹ ਤੋਂ ਵੱਡਾ ਤਾਂ ਹੋਰ ਕੀ ਨੁਕਸਾਨ ਹੋਏਗਾ ਹਾਂਜੀ ਹਾਂਜੀ ਹਾਂਜੀ